ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ ਸਾਹ ਆਇਆ, ਅਸੀਂ ਇੱਕਦਮ ਹੀ ਹਾਂ।
Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ।
ਫਤਿਹ।
ਸਾਧ ਸੰਗਤ ਜੀ, ਆਹ ਗੋਦਾਵਰੀ ਚੱਲ ਰਹੀ ਹੈ, ਇਹ ਬੰਦਿਆਂ ਦੀ ਵੀ ਬੰਨੀ ਹੋਈ ਹੈ, ਪਰ ਇਸ ਨੂੰ ਬੰਨਣ ਵਾਲਾ ਇਨਸਾਨ ਇੱਕ ਸਾਰਿਆਂ ਤੋਂ ਉੱਚਾ ਹੈ। ਉਹਦੇ ਹੁਕਮ ਬਿਨਾਂ ਇਹ ਚੱਲ ਨਹੀਂ ਸਕਦੀ।
ਵਾਓ।
ਜਦੋਂ ਉਹਨੇ ਨਾ ਚਲਾਉਣੀ ਹੋਵੇ, ਕੋਈ ਨਾ ਕੋਈ ਬਹਾਨਾ ਬਣਾਊਗਾ। ਉਹ ਪਿਛਲੀ ਜਦੋਂ ਸਾਉਣ ਦਾ ਮਹੀਨਾ ਪਿਛਲੇ ਦਾ ਲੰਘਿਆ, ਬਰਸਾਤਾਂ ਦਾ ਸਮਾਂ ਲੰਘਿਆ, ਪਿਛਲੀ ਵਾਰੀ ਇਹ ਟੁੱਟ ਗਈ।
ਵਾਹ।
ਬਹੁਤ ਵੱਡਾ ਭਾਰੀ ਜਨਤਾ ਦਾ ਨੁਕਸਾਨ ਹੋਇਆ, ਡੰਗਰ ਪਸ਼ੂ ਚਲੇ ਗਏ ਪਾਣੀ ਦੇ ਵਿੱਚ, ਇਨਸਾਨ ਵੀ ਕਈ ਥਾਵਾਂ ਤੇ ਚਲੇ ਗਏ। ਪਰ ਉਹ ਇਨਸਾਨਾਂ ਦੀ ਇੰਨੀ ਕੋਈ ਲਿਖੀ ਹੋਈ ਤੀ, ਉਹ ਆਪਣੀ ਪੂਰੀ ਕਰਕੇ ਦੁਨੀਆ ਤੋਂ ਚੱਲ ਵਸੇ। ਇਹਦੇ ਵਿੱਚ ਹੁਣ ਆਪਾਂ ਸੋਚਦੇ ਹਾਂ ਵੀ ਇਹ ਬੰਦਿਆਂ ਦੀ ਬੰਨੀ ਚੱਲ ਰਹੀ ਹੈ। ਬੰਦਿਆਂ ਦੀ ਬੰਨੀ ਵੀ ਹੈਗੀ, ਠੀਕ ਹੈ, ਪਰ ਸਭ ਤੋਂ ਬੰਨੀ ਹੋਈ ਇਹ ਉਸ ਮਾਲਕ ਦੀ ਹੈ, ਅਕਾਲ ਪੁਰਖ ਵਾਹਿਗੁਰੂ ਦੀ।
ਵਾਓ।
ਉਹਦੇ ਹੁਕਮ ਤੋਂ ਬਿਨਾਂ ਇਹ ਚੱਲ ਵੀ ਨਹੀਂ ਸਕਦੀ, ਉਹਦੇ ਹੁਕਮ ਤੋਂ ਬਿਨਾਂ ਇਹ ਮਰ ਵੀ ਨਹੀਂ ਸਕਦੀ। ਆਪਾਂ ਕਹਿੰਦੇ ਨਾ ਸੂਇਆਂ ਦੇ ਪਾਣੀ ਅੱਗੇ ਬਜ਼ੁਰਗ ਸਾਡੇ ਲਾਉਂਦੇ ਹੁੰਦੇ ਸੀ, ਉਹ ਜਦੋਂ ਖਾਲ ਮਰ ਜਾਂਦੀ ਸੀ ਕਹਿੰਦੇ ਸੂਆ ਮਰ ਗਿਆ। ਉਹ ਮਰਦਾ ਨਹੀਂ ਤੇ ਉਹ ਪਾਣੀ ਖਤਮ ਹੋ ਜਾਂਦਾ ਸੀ, ਪਿੱਛੋਂ ਪਾਣੀ ਹੋਰ ਪਾਸੇ ਦੇ ਦਿੰਦੀ ਸਰਕਾਰ। ਇਹ ਸੋ ਉਸ ਮਾਲਕ ਦਾ ਭਰੋਸਾ ਹੈ ਸਾਰਿਆਂ ਤੋਂ ਉੱਚਾ, ਉਸ ਵਾਹਿਗੁਰੂ ਦਾ, ਅਕਾਲ ਪੁਰਖ ਦਾ ਭਰੋਸਾ ਹੈ ਸਾਰਿਆਂ ਤੋਂ ਉੱਚਾ। ਜਾਨਵਰ, ਪੰਛੀ, ਇਨਸਾਨ, ਪਸ਼ੂ, ਉਹ ਸਭ ਉਹਦੀ ਰਜ਼ਾ ਦੇ ਵਿੱਚ ਵਸ ਰਹੇ ਨੇ। ਆਹ ਬਣੋਵਾਸ ਹੈ, ਆਪਾਂ ਸਾਰੀ ਦੇਖਦੇ ਹਾਂ। ਹੁਣ ਐਡੇ ਐਡੀ ਬਣੋਵਾਸ ਹੈ, ਆਪਣੀ ਨਿਗਾਹ ਵੀ ਨਹੀਂ ਪਹੁੰਚਦੀ ਉੱਥੇ ਤੱਕਰ, ਪਰ ਉਹ ਉਨੇ ਕੀ ਵਧਣਗੇ ਜਿੰਨਾ ਕੁ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੋਊਗਾ। ਉਦੋਂ ਅੱਗੇ ਉਹ ਇੱਕ ਪੱਤਾ ਨਹੀਂ ਨਵਾਂ ਕੱਢ ਸਕਦੇ। ਇਹੀ ਕੰਮ ਇਨਸਾਨਾਂ ਦਾ ਹੈ। ਭਗਤੀ ਕਰਦੇ ਨੇ, ਕਥਾਵਾਚਕ ਕਥਾ ਕਰਦੇ ਨੇ, ਗਿਆਨੀ ਗੁਣੀ ਗਿਆਨੀ ਬਹੁਤ ਪ੍ਰਚਾਰ ਕਰਦੇ ਨੇ, ਪਰ ਉਸ ਪ੍ਰਚਾਰ ਦਾ ਲਾਹਾ ਬਿਰਲੇ ਲੋਕ ਨੇ ਜਿਹੜੇ ਉਸ ਪ੍ਰਚਾਰ ਦਾ ਲਾਹਾ ਲੈਂਦੇ ਨੇ। ਨਹੀਂ ਤਾਂ ਅੱਜ ਸਾਡੇ ਕਲਾਕਾਰ ਨੇ ਜਿਹੜੇ, ਇਹਨਾਂ ਨੇ ਬਹੁਤ ਹੋਰ ਢੋਲਕੀਆਂ ਛੈਣੇ ਵਜਾ ਕੇ ਇਹਨਾਂ ਦੀ ਸਮਝ ਵੀ ਨਹੀਂ ਕੁਛ ਲੱਗਦੀ ਵੀ ਕੀ ਕਹਿੰਦੇ ਨੇ ਇਹ, ਕੀ ਨਾ ਨਹੀਂ ਕਹਿੰਦੇ। ਉੱਥੇ ਸਾਜ਼ਾਂ ਦੀ ਆਵਾਜ਼ ਜ਼ਿਆਦਾ ਆਉਂਦੀ ਹੈ, ਸਾਜ਼ ਨੇ ਜਿਹੜੇ ਉਹ ਕੰਨਾਂ ਦੇ ਵਿੱਚ ਵੱਜੀ ਜਾਂਦੇ ਨੇ। ਜੋ ਇਨਸਾਨ ਜ਼ਬਾਨ ਚੋਂ ਬੋਲਦਾ ਉਹਦਾ ਤਾਂ ਕੋਈ ਰਸ਼ੇ ਨਹੀਂ ਆਉਂਦਾ। ਪਰ ਇਸੇ ਤਰ੍ਹਾਂ ਹੀ ਬਿਰਲੇ ਨੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿੰਦੇ ਨੇ। ਕਈ ਨਹੀਂ ਹੈਗਾ, ਇਨਸਾਨ ਆਪਦੇ ਆਪ ਨੂੰ ਉੱਚਾ ਹੁੰਦਾ, ਸੁੱਚਾ ਹੁੰਦਾ, ਪਰ ਉਹ ਸੁੱਚਾ ਨਹੀਂ ਹੈਗਾ, ਉੱਚਾ ਵੀ ਨਹੀਂ ਹੈਗਾ। ਉੱਚਾ ਕੀ ਹੈ? ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ, ਉਹ ਸਭ ਤੋਂ ਉੱਚਾ। ਉੱਥੇ ਤੱਕ ਨਾ ਕਿਸੇ ਦੀ ਪਹੁੰਚ ਹੈ, ਨਾ ਕੋਈ ਪਹੁੰਚ ਸਕਿਆ, ਨਾ ਕੋਈ ਪਹੁੰਚੇ। ਉਹ ਧੰਨ ਗੁਰੂ ਨਾਨਕ ਬਾਬਾ ਜੀ ਤੇ ਜਿਹੜਿਆਂ ਨੇ ਸਾਰੀ ਧਰਤੀ ਪੈਰੀਂ ਤੁਰ ਕੇ ਗਾਹੀ, ਕਿੱਥੇ ਮੱਕਾ, ਕਿੱਥੇ ਮਦੀਨਾ, ਪਤਾ ਨਹੀਂ ਕਿੰਨੇ ਕਿੰਨੇ ਦੇਸ਼ਾਂ ਦੇ ਵਿੱਚ ਉਹ ਪੈਦਲ ਤੁਰੇ ਨੇ। ਪਰ ਅੱਜ ਗੱਡੀਆਂ ਤੋਂ ਬਿਨਾਂ ਦਸ ਕਰਮ ਪੰਦਰਾਂ ਕਰਮ ਜਾਣਾ ਹੋਵੇ, ਉੱਥੇ ਵੀ ਅਗਲਾ ਕਹਿੰਦਾ ਗੱਡੀ ਗੱਡੀ 'ਚ ਜਾਵਾਂਗੇ, ਸਾਹ ਚੜ੍ਹ ਜਾਂਦਾ। ਕਈਆਂ ਨੂੰ ਤੁਰਦੇ ਹੋਏ ਵੀਹ ਕਰਮਾਂ ਤੁਰੇ ਤੇ ਸਾਹ ਚੜ੍ਹ ਗਿਆ ਜੀ। ਉਹ ਸਾਹ ਕਿਉਂ ਚੜ੍ਹਦਾ? ਜਿਹੜਾ ਸਾਡੇ ਸਰੀਰ ਦੇ ਵਿੱਚ ਪਾਣੀ ਹੈ, ਅਸੀਂ ਖਾਣੇ ਖਾਂਦੇ ਹਾਂ, ਉਹ ਖਾਣਿਆਂ ਦੇ ਵਿੱਚ ਤੰਤ ਨਹੀਂ ਹੈਗਾ। ਖਾਣੇ ਸਾਡੇ ਰੇਹਾਂ ਸਪਰੇਹਾਂ ਦੇ ਹੋ ਗਏ। ਅਸੀਂ ਹੱਥੀਂ ਕੰਮ ਕਰਨਾ, ਗੁੱਡਣਾ, ਵੱਢਣਾ, ਹੋਰ ਵੀ ਜਿਹੜੇ ਕੰਮ ਧੰਦੇ ਜ਼ੋਰ ਦੇ ਤੇ ਉਹ ਛੱਡ ਗਏ ਅਸੀਂ। ਪਰ ਸਾਡੇ ਸਰੀਰ ਦੇ ਵਿੱਚ ਜਿਹੜਾ ਗੰਦਾ ਪਾਣੀ ਹੈ ਉਹ ਸਾਨੂੰ ਤੰਗ ਕਰ ਰਿਹਾ ਹੈ। ਕਿਸੇ ਦਾ ਜੋ ਬਾਹਰਲੇ ਦੇਸ਼ ਨੇ, ਬਾਹਰਲੇ ਮੰਤਰੀ ਨੇ, ਉਹ ਆਪਣੀ ਸਮਝ ਨਾਲ ਬਹੁਤ ਵਧੀਆ ਤਰੀਕਾ ਵਰਤ ਰਹੇ ਨੇ। ਉੱਥੇ ਕੰਮ ਵੀ ਮਿਲਦਾ, ਉੱਥੇ ਸਹੂਲਤਾਂ ਵੀ ਨੇ। ਪਰ ਸਾਡੇ ਪੰਜਾਬ ਦੇ ਵਿੱਚ ਆ ਕੇ ਸਾਨੂੰ ਪੜ੍ਹੇ ਲਿਖਿਆਂ ਨੂੰ ਵੀ ਕੋਈ ਸਹੂਲਤ ਨਹੀਂ, ਸਾਨੂੰ ਅਨਪੜ੍ਹਾਂ ਨੂੰ ਵੀ ਕੋਈ ਸਹੂਲਤ ਨਹੀਂ। ਜੋ ਸਾਡੇ ਪੰਜਾਬ ਦੇ ਮੰਤਰੀ ਨੇ ਉਹ ਸਾਨੂੰ ਘਰਾਂ ਵਿੱਚੋਂ ਉਜਾੜਨਾ ਚਾਹੁੰਦੇ ਨੇ ਅੱਜ। ਪਰ ਕਿਸੇ ਨੂੰ ਕੋਈ ਨਹੀਂ ਉਜਾੜ ਸਕਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਹੋਣਾ ਚਾਹੀਦਾ। ਜਿਹੜੇ ਦੇ ਉੱਤੇ ਉਹਦਾ ਹੱਥ ਹੈ ਉਹ ਕਦੇ ਵੀ ਇਨਸਾਨ ਹੀ ਨਹੀਂ ਉਜੜੂਗਾ, ਉਹਨੂੰ ਭਾਵੇਂ ਜ਼ੋਰ ਲਾ ਲੈਣ। ਪਰ ਉਸ ਤੋਂ ਉਪਰੰਤ ਜਿਹੜਾ ਨਾਮ ਹੈ, ਨਾਮ 'ਚ ਇੰਨੀ ਸ਼ਕਤੀ ਹੈ ਜਿੰਨੀ ਕਹੀ ਜਾਵੇ, ਨਾਮ ਦੀ ਸ਼ਕਤੀ ਕਿਸੇ ਨੇ ਨਹੀਂ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਦੋਂ ਉਦਾਸੀਆਂ ਕੀਤੀਆਂ, ਸੰਸਾਰ ਦਾ ਚੱਕਰ ਲਾਇਆ, ਜਗਤ ਨੂੰ ਤਾਰਿਆ, ਜਿੱਧਰ ਵਹਿੰਦੇ ਨੇ ਦੁਖੀ, ਨਾਨਕ ਦੁਖੀਆ ਸਭ ਸੰਸਾਰ ਲਿਖਣਾ ਹੀ ਪਿਆ। ਕੋਈ ਮਾਨਸਿਕ ਰੋਗ, ਕੋਈ ਸਰੀਰਕ ਰੋਗ, ਕੋਈ ਕੋਈ ਦੁੱਖ, ਕੋਈ ਕੋਈ ਦੁੱਖ।
ਇਹ ਦੁੱਖ ਸੁੱਖ ਦੋਵੇਂ ਕੱਪੜੇ ਨੇ। ਦੁੱਖ ਤੋਂ ਬਿਨਾਂ ਜ਼ਿੰਦਗੀ ਨਹੀਂ ਬਣਦੀ, ਕੁਛ ਵੀ ਨਹੀਂ ਪ੍ਰਾਪਤ ਹੋਣਾ। ਮਕਾਨ ਪੁਰਾਣਾ ਢਹਿ ਢੇਰੀ ਕੀਤਾ, ਹਾਂ ਇਹ ਕੀ ਹੋ ਗਿਆ, ਇਹ ਤਾਂ ਬਹੁਤ ਗੜਬੜੀ ਹੋ ਗਈ। ਸੋ ਕਾਰੀਗਰ ਪਾੜ ਪਾੜ ਲੀਰਾਂ ਕਰੀ ਜਾਂਦਾ ਹੈ ਕੱਪੜੇ ਦੀਆਂ। ਸੋ ਅਸੀਂ ਤਾਂ ਵੇਖਦਾ ਗਿਆ, ਸਾਡੇ ਇੰਨੇ ਪੈਸੇ ਲੱਗੇ, ਸਾਡਾ ਸੂਟ ਚਿਰ ਚਿਰ ਕਰਕੇ ਪਾੜ ਰਿਹਾ ਹੈ, ਕੈਂਚੀ ਨਾਲ ਵੱਢ ਰਿਹਾ ਹੈ, ਟੁੱਕ ਰਿਹਾ ਹੈ। ਸੋ ਜਦੋਂ ਵਸਤਰ ਬਣੇ ਸਰੀਰ ਲਈ, ਫਿਰ ਅਸੀਂ ਸ਼ੀਸ਼ੇ 'ਚ ਚਿਹਰਾ ਵੇਖ ਕੇ ਟੁਰਦੇ ਹਾਂ, ਚਾਲ ਹੀ ਬਦਲ ਜਾਂਦੀ ਜਦੋਂ ਮਹਿੰਗੇ ਕੱਪੜੇ ਪਾਏ ਹੋਣ ਨਾ। ਸੋ ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕਾਨੂੰਨ ਰੂਪ ਹਾਂ, ਮੈਂ ਕੁਦਰਤ ਰੂਪ ਹਾਂ, ਮੈਂ ਕਿਸੇ ਅਵਤਾਰ, ਗੁਰੂ ਪੀਰ, ਮੀਆਂ, ਪੰਡਤ, ਸ਼ੇਖ ਕਿਸੇ ਨੂੰ ਨਹੀਂ ਬਖਸ਼ਦਾ, ਮੈਂ ਚੱਲਣਾ ਜਾਣਦਾ ਹਾਂ। ਪੁਲਾਂ ਥੱਲੋਂ ਜਿਹੜਾ ਪਾਣੀ ਲੰਘ ਗਿਆ ਦੁਬਾਰਾ ਨਹੀਂ ਆਉਣਾ। ਇਹ ਚੱਲ ਚਲਾਈ ਦਾ ਮੇਲਾ ਹੈ, ਇਹ ਸ੍ਰਿਸ਼ਟੀ ਚੱਲਣ ਦਾ ਮੇਲਾ ਹੈ। ਕਹਿੰਦੇ ਸੰਸਾਰ ਝੂਠਾ ਹੈ। ਆ ਕਰੋਨਾ ਆਇਆ ਨਾ, ਅਗਲੇ ਦਿਨ ਪਤਾ ਲੱਗ ਗਿਆ ਨਾ ਕੌਣ ਮਿੱਤਰ ਹੈ, ਕੌਣ ਪਿਆਰਾ ਹੈ। ਪਰ ਅਸੀਂ ਬੜੀ ਢੀਠ ਮਿੱਟੀ ਦੇ ਬਣੇ ਹਾਂ। ਸੋ ਇਹ ਮੈਂ ਮੇਰੀ ਛੱਡ ਕੇ ਅਸੀਂ ਸਾਰੀਆਂ ਇਸਤਰੀਆਂ ਹਾਂ, ਜ਼ੀਰੋ ਹਾਂ। ਜ਼ੀਰੋ ਦੀ ਕਦਰ ਹੈ। ਸੋ ਜ਼ੀਰੋਆਂ ਦੀ ਕਦਰ ਤਾਂ ਹੈ ਜੇ ਕੋਈ ਹੋਰ ਸ਼ਬਦ ਨਾਲ ਲੱਗੇਗਾ, ਏਕਾ ਦੂਆ ਤੀਆ ਚੌਆ। ਸੋ ਉਹ ਸਾਡਾ ਮਾਲਕ ਹੈ। ਪਿੱਛੇ ਕਰੋੜਾਂ ਪੀੜ੍ਹੀਆਂ ਜਾਈਏ, ਕੌਣ ਬਚੇਗਾ? ਇੱਕੋ ਹੀ ਬਚੇਗਾ, ਉਹ ਜੋ ਸਾਰੇ ਚੁਰਾਸੀ ਪੰਜਾਸੀ ਛਿਆਸੀ ਲੱਖ ਜੂਨ ਨੂੰ ਚਲਾਉਣ ਵਾਲਾ ਹੈ। ਸੋ ਸਾਨੂੰ ਬੰਦਿਆਂ ਨੂੰ ਸਮਝਾਉਣ ਲਈ ਇੱਕ ਘੱਟ ਚੁਰਾਸੀ ਲੱਖ ਜੂਨ ਬਣਾਈ ਹੈ। ਸੋ ਨਾਮ, ਆਪਣਾ ਨਾਮ ਨਹੀਂ ਵਿਗਾੜਨਾ, ਅਸੀਂ ਮਨੁੱਖ ਹਾਂ, ਸਾਰਿਆਂ ਨੂੰ ਪਿਆਰ ਕਰਨਾ ਹੈ। ਸੋ ਜੇ ਤੂੰ ਖੁਸ਼ ਹੋਏਗਾ, ਦੂਸਰਾ ਮੁਸਕਰਾਏਗਾ। ਸੋ ਆਪੋ ਆਪਣੇ ਵਿਗੜੇ ਹੋਏ ਹਾਥੀ ਨੂੰ, ਵਿਗੜੇ ਹੋਏ ਬਾਂਦਰ ਦੀ ਨਿਆਈ ਨੂੰ ਸੋ ਇਹ ਮਨ ਜਿਹਦਾ ਦੋਸਤ ਬਣ ਗਿਆ, ਉਹਨੂੰ ਦੋਸਤ ਲੱਭਣ ਦੀ ਨਹੀਂ ਲੋੜ। ਮਨ ਜਿਹਦਾ ਦੁਸ਼ਮਣ ਬਣ ਗਿਆ, ਉਹਨੂੰ ਦੁਸ਼ਮਣ ਲੱਭਣ ਦੀ ਨਹੀਂ ਲੋੜ। ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ, ਮੋਟਾ ਸੰਗਲ ਪਾਣਾ ਪਏਗਾ। ਕਾਮ, ਕ੍ਰੋਧ, ਹੰਕਾਰ ਸਾਰੇ ਸੰਸਾਰ ਦੀ ਸਮੱਸਿਆ ਹੈ। ਵਿਦੇਸ਼ ਵਾਲਿਆਂ ਨੇ ਹੱਲ ਕੀਤਾ ਹੈ ਕੁਛ, ਸੋ ਅਸੀਂ ਵੀ ਖੋਜ ਕਰਨੀ ਹੈ। ਸੋ ਅੱਗੇ ਵਧਣਾ ਹੈ, ਟੁਰਨਾ ਹੈ। ਸੋ ਵਾਹਿਗੁਰੂ ਵਾਹਿਗੁਰੂ ਕਰਿਆ, ਠੀਕ ਹੈ, ਰਸਤਾ ਖੁੱਲ ਜੇਗਾ ਅੱਗੋਂ, ਰਸਤੇ ਦਾ ਪਤਾ ਲੱਗ ਜੇਗਾ, ਪਰ ਟੁਰਨਾ ਟੁਰਾਂਗੇ ਤਾਂ ਹੀ ਪੈਂਡਾ ਘਟੇਗਾ ਨਾ। ਪਹੁੰਚੇ ਹੋਏ ਦਾ ਨਾਮ ਹੈ ਸੰਤ, ਸੰਤ, ਪੰਡਤ, ਮਹਾਂਪੁਰਸ਼, ਸੋ ਬ੍ਰਹਮ ਗਿਆਨੀ ਪਹੁੰਚੇ ਹੋਏ ਦਾ। ਅਸੀਂ ਰਸਤੇ 'ਚ ਹੀ ਹਾਂ, ਭਟਕ ਰਹੇ ਹਾਂ। ਸੋ ਬਾਹਰੋਂ ਘਰ ਨੂੰ ਆਉਣਾ ਹੈ, ਪੁੱਠੀ ਗਿਣਤੀ ਵਾਲਾ ਹੈ ਜੀਵਨ ਸਾਡਾ। ਸਾਨੂੰ ਸੌ ਸਾਲ ਮਿਲੇ ਸੀ, ਘਟ ਗਏ ਨਾ। ਜੇ ਬਵੰਜਾ ਸਾਲ ਉਮਰ ਹੋ ਗਈ, ਅਠਤਾਲੀ ਸਾਲ ਰਹਿ ਗਏ, ਘਟ ਰਹੇ ਨੇ ਨਾ। ਅਸੀਂ ਬੱਚਾ ਜਨਮ ਲੈਂਦਾ ਹੈ, ਅਸੀਂ ਖੁਸ਼ੀਆਂ ਮਨਾਉਂਦੇ ਹਾਂ, ਪੂਰਾ ਸਭ ਕੁਛ ਲੈ ਕੇ ਆਉਂਦਾ ਹੈ। ਸੋ ਪਰਮੇਸ਼ਰ ਇੰਨਾ ਵੀ ਨਹੀਂ ਕਮੀ ਛੱਡਦਾ। ਸੋ ਸਾਡੀਆਂ ਕਮੀਆਂ ਹੋ ਸਕਦੀਆਂ ਹਨ, ਗੁਰੂ ਵੀ ਪੂਰਾ ਹੈ, ਪੂਰੇ ਗੁਰੂ ਦਾ ਲੜ ਫੜਨਾ ਹੈ। ਸੋ ਸੁਰਤ ਨੂੰ ਚੇਲਾ ਬਣਾਉਣਾ ਹੈ, ਸ਼ਬਦ ਨੂੰ ਗੁਰੂ ਮੰਨਣਾ ਪਏਗਾ। ਸਾਰੇ ਸੰਸਾਰ 'ਚ ਸ਼ਬਦਾਂ ਦੀ ਸਾਰੀ ਬੋਲਬਾਲਾ ਹੈ, ਸ਼ਬਦਾਂ ਦੀ ਸਾਰੇ ਸੰਸਾਰ 'ਚ ਰੇਂਜ ਹੈ। ਪਰਮੇਸ਼ਰ ਵੀ ਸਾਰੇ ਥਾਂ ਕਣ ਕਣ 'ਚ ਹੈ। ਸੋ ਵੇਖਣ ਵਾਲੀ ਦਿਵ ਦ੍ਰਿਸ਼ਟੀ ਤਰਲੋਚਨ ਅੱਗੇ ਹੈ, ਇਹ ਖੋਲ੍ਹਣੀ ਪਏਗੀ। ਆਹ ਉੱਪਰ ਠਾਕਰ ਹੈ, ਹੋਰ ਠਾਕੁਰ ਉੱਪਰ ਲੀਲੀ ਛੱਤ ਵਾਲਾ ਨਾ ਵੇਖੋ। ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਹੈ। ਜੋ ਸਮਝ ਗਏ ਹਨ, ਵੱਡੇ ਬਿਜ਼ਨਸਮੈਨ, ਵੱਡੇ ਕਾਰੋਬਾਰੀ ਬਣੇ ਹਨ। ਸੋ ਬਾਹਰ ਪਾਣੀ ਹੈ, ਅੰਦਰ ਫਿਰ ਸੱਤਰ ਪਰਸੈਂਟ ਪਾਣੀ ਹੈ। ਜਦੋਂ ਅਸੀਂ ਇਸ਼ਨਾਨ ਕਰਦੇ ਹਾਂ, ਜਿਵੇਂ ਮੋਬਾਇਲ ਚਾਰਜ ਹੁੰਦਾ ਹੈ, ਅੰਦਰਲਾ ਪਾਣੀ ਚਾਰਜ ਹੁੰਦਾ ਹੈ, ਤੰਦਰੁਸਤੀ ਆਉਂਦੀ ਹੈ। ਸੋ ਉੱਪਰ ਕੁੱਤਾ ਇਸ਼ਨਾਨ ਨਾ ਕਰੀਆ ਕਰੀਏ, ਸਿਰ 'ਚ ਵੀ ਰੋਜ਼ ਪਾਣੀ ਪਾ ਲਈਏ ਕਰੀਏ। ਸੋ ਇਹ ਸਾਡਾ ਜਿਹੜਾ ਗਾਤਰਾ ਹੈ ਨਾ, ਕਾਲਾ ਹੋਣ ਕਰਕੇ ਕਈ ਮੇਰੇ ਵਰਗੇ ਭਲਾ ਮਾਨਸ ਛੇ ਛੇ ਮਹੀਨੇ ਨਹੀਂ ਧੋਂਦੇ। ਸੋ ਕੰਨਾਂ, ਅੱਖਾਂ, ਇਹ ਨੌ ਦਰਵਾਜ਼ਿਆਂ ਦਾ ਖਿਆਲ ਰੱਖਣਾ ਪਏਗਾ। ਦਸਵਾਂ ਇੱਥੋਂ ਖੁੱਲ੍ਹੇਗਾ, ਇੱਥੇ ਹੈ ਨਿੱਕਾ ਜਿਹਾ ਪੁਰਜਾ ਬਦਾਮ ਜਿੱਡਾ। ਫਿਰ ਤੂੰ ਪਰੇਸ਼ਾਨ ਨਾ ਹੋਏਗਾ, ਖੋਜ ਕਰਨੀ ਪਏਗੀ, ਅੱਜ ਨਾਲ ਚੱਲਣਾ ਪਏਗਾ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ। ਜਦੋਂ ਅਸੀਂ ਵਰਤਮਾਨ ਨੂੰ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ ਜੀ।
ਗੁਰਬਾਣੀ ਸਾਨੂੰ ਇਹ ਦੁੱਖਾਂ ਦਾ ਜਦੋਂ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਦੁੱਖ ਸੁੱਖ ਇੱਕ ਇੱਕ ਹੀ ਹੈ, ਦਿਨ ਰਾਤ ਇੱਕ ਹੀ ਹੈ, ਨਰ ਮਾਦਾ ਇਹ ਵੀ ਇੱਕ ਹੈ, ਮਨੁੱਖ ਜਾਤ ਹੀ ਹੈ, ਨਰਕ ਸੁਰਗ ਇਹ ਵੀ ਇੱਕ ਹੈ, ਇਹ ਪਾਪ ਪੁੰਨ ਇਹ ਵੀ ਇੱਕ ਹੈ। ਇਹ ਚੌਥੇ ਪਦ ਦਾ ਗਿਆਨ ਹੈ, ਗੁਰਮਤਿ ਨੂੰ ਸਮਝਣਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।